ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟਾ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਛੇਰੋ, ਕੋਈ ਨਹੀਂ ਗੱਲ ਆ। ਰੇਤਾ ਭਰੋ ਥੱਲਿਓ, ਹੰਬਲ ਕੇ ਗੱਲ ਹੀ ਕੋਈ ਨਹੀਂ। ਜਕਾਰੇ ਛੱਡੋ, ਜਕਾਰੇ ਛੱਡੋ, ਤਗੜੇ ਹੋ ਗਏ ਜਿੰਨੇ ਜਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘਾਂ ਦਾ ਪਹਿਰਾ ਆ ਜੂਗਾ। ਜਿੰਨੇ ਜਕਾਰੇ ਛੱਡ ਸਕਦੇ ਛੱਡ ਦੋ। ਮਿੰਟ ਵੀਹ ਜੇ ਤੁਹਾਡੇ ਕੋਲ ਆ, ਵੀਹਾਂ ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੇਨਤੀ ਆ, ਬੰਦ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਦ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਕਿ ਸਾਡੇ ਗਰੀਬ ਖਾਨੇ ਆਏ ਐ, ਸਾਡੇ ਵੱਡੇ ਭਾਗ ਐ, ਘਰ ਘਰ ਜਾ ਰਹੇ ਐ। ਮੈਂ ਇਹਨਾਂ ਦੀ ਠੋਕ ਕੇ ਗਰੰਟੀ ਪਾਉਣਾ ਕਿ ਇਹ ਬੰਦੇ ਨਾ ਕੋਈ ਫਰਾਡ ਹੈ, ਨਾ ਕੋਈ ਬੇਈਮਾਨੀ ਹੈ, ਨਾ ਕੋਈ ਹੇਰਾ ਫੇਰੀ ਹੈ, ਨਾ ਕੋਈ ਲਾਲਚ ਹੈ। ਇਹ ਸੇਵਾਦਾਰ ਹੈ ਤੇ ਆਪਣੀ ਕਰਕੇ ਖਾਣ ਵਾਲੇ ਸਾਰੇ ਬੰਦੇ ਐ। ਜਿੱਥੋਂ ਤੱਕ ਵੀ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ, ਬਠਿੰਡੇ ਦੇ ਵਿੱਚੋਂ, ਸ੍ਰੀ ਮੁਕਤਸਰ ਸਾਹਿਬ ਦੇ ਵਿੱਚੋਂ, ਮੋਗਾ ਦੇ ਵਿੱਚੋਂ, ਬਾਘਾ ਪੁਰਾਣਾ ਦੇ ਵਿੱਚੋਂ, ਕੋਟਕਪੂਰਾ ਦੇ ਵਿੱਚੋਂ ਤੇ ਜੈਤੋ ਮੰਡੀ ਦੇ ਇਲਾਕੇ ਦੇ ਵਿੱਚੋਂ, ਜਿੱਥੋਂ ਕਿਤੇ ਵੀ ਤੁਸੀਂ ਕੋਈ ਮਦਦ ਹੜ੍ਹ ਪੀੜਤ ਸਾਡੇ ਜੋ ਲੋਕ ਹੈ ਸਾਡੇ ਪੰਜਾਬ ਦੇ, ਉਹਨਾਂ ਵਾਸਤੇ ਪਹੁੰਚਾਉਣਾ ਚਾਹੁੰਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ, Rutba TV ਨਾਲ ਜੁੜੇ ਹੋ ਤੁਸੀਂ। ਆਓ ਆਪਣਿਆਂ ਦੀ ਮਦਦ ਕਰੀਏ, ਹੜ੍ਹ ਪੀੜਤਾਂ ਦੀ ਮਦਦ ਕਰੀਏ। ਇਸ ਵੀਡੀਓ ਨੂੰ ਸੇਵਾ ਸਮਝ ਕੇ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਦੇਖੋ ਕਿਵੇਂ ਗੁਰੂਆਂ ਦੀ ਧਰਤੀ ਤੋਂ ਆਪਣਿਆਂ ਦੀ ਮਦਦ ਕੀਤੀ ਜਾਂਦੀ ਹੈ। ਹੜ੍ਹ ਪੀੜਤ ਜਿਹੜੇ ਹੜ੍ਹਾਂ ਦੇ ਵਿੱਚ ਵਹਿ ਗਏ, ਉਹ ਸਾਡੇ ਆਪਣੇ ਹੈ, ਸਾਡੇ ਭੈਣ ਭਰਾ ਹੈ, ਸਾਡੇ ਬੱਚੇ ਹੈ, ਸਾਡੇ ਬਜ਼ੁਰਗ ਹੈ, ਤੇ ਆਓ ਉਹਨਾਂ ਦੀ ਮਦਦ ਕਰੀਏ। ਮਦਦ ਵਾਸਤੇ ਕੀ ਕੀ ਉਪਰਾਲੇ ਹੋ ਰਹੇ ਆ, ਉਹ ਆਓ ਮੈਂ ਤੁਹਾਨੂੰ ਦਿਖਾਵਾਂ ਕਿ ਕਿਵੇਂ ਹੋ ਰਹੀ ਹੈ ਸੇਵਾ ਹੜ੍ਹ ਪੀੜਤਾਂ ਵਾਸਤੇ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਇਹ ਪੰਜਾਬ ਹੈ, ਗੁਰੂਆਂ ਦੀ ਧਰਤੀ। ਰਾਤ ਦੇ ਅੱਠ ਵੱਜ ਗਏ, ਲੋਕ ਬੇਸ਼ੱਕ ਆਪਣੇ ਘਰਾਂ ਦੇ ਵਿੱਚ ਰੋਟੀਆਂ ਖਾ ਕੇ ਸੌਣ ਦੀ ਤਿਆਰੀ ਕਰ ਰਹੇ ਹੋਣਗੇ। ਇਹ ਸਾਡੇ ਵੀਰ ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ, ਉਹਨਾਂ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਇਕੱਠਾ ਕਰ ਰਹੇ ਆ, ਪੈਸਾ ਟਾਕਾ ਇਕੱਠਾ ਕਰ ਰਹੇ ਆ। ਠੱਗੀ ਠੋਰੀ ਵਾਲਿਆਂ ਤੋਂ ਬਚਿਓ। ਇਹ ਸਾਡੇ ਆਪਣੇ ਖਾਸ, ਸਾਡੇ ਜਾਣ ਪਛਾਣ ਵਾਲੇ, ਸਾਡੇ ਜੈਤੋ ਦੇ ਉਹ ਨਾਮਵਰ, ਉਹ ਮਿਹਨਤੀ ਬੰਦੇ ਆ ਜਿਹੜੇ ਕਿ ਆਪਣੀ ਰੋਟੀ ਰੋਜੀ ਆਪਣੀ ਮਿਹਨਤ ਦੀ ਕਮਾ ਕੇ ਖਾਂਦੇ ਆ। ਅਹ ਭਾਵੇਂ ਬਈ ਕਿੰਨੇ ਜਾਣੇ ਤੁਸੀਂ ਹੁਣ ਇਸ ਟਾਈਮ?
ਦਸ ਕੁ ਜਣੇ।
ਦਸ ਕੁ ਜਾਣੇ ਹੋ।
ਠੀਕ ਹੈ,
ਦਸ ਜਾਣੇ ਆਪਣਾ ਟਰੈਕਟਰ ਖੜੇ ਹੋਏ।
ਹਾਂਜੀ
ਤੁਸੀਂ ਕਦੋਂ ਦੇ ਲੱਗੇ ਹੋ? ਮੈਂ ਇੱਕ ਵਾਰ ਫੇਰ ਦੱਸ ਦਿਆਂ ਕਿ ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ, Rutba TV channel ਇੱਕ ਜ਼ਿੰਮੇਵਾਰ ਚੈਨਲ ਹੈ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਚੀਜ਼ਾਂ ਤੋਂ ਬਚਾਇਆ ਜਾ ਸਕੇ ਕਿ ਕਿਸੇ ਤਰ੍ਹਾਂ ਦੀ ਕੋਈ ਠੱਗੀ ਧੋਖਾ ਨਾ ਹੋ ਸਕੇ।
ਹਾਂਜੀ, ਅਸੀਂ ਕੱਲ੍ਹ ਦੇ ਲੱਗੇ ਜੀ, ਪਰ ਮੀਂਹ ਕਰਕੇ ਥੋੜ੍ਹਾ ਜਿਹਾ।
ਇਹ ਜ਼ਰੂਰ ਵੈਰੀਫਾਈ ਕਰ ਲਿਆ ਕਰੋ। ਮੈਂ ਪਹਿਲਾਂ ਦੱਸਿਆ ਕਿ ਪੰਮੇ ਬਾਈ ਹੋਰੇ ਆਪਣੀ ਮਿਹਨਤ ਮੁਸ਼ੱਕਤ, ਆਪਣੀ ਮਿਹਨਤ ਦੀ ਰੋਟੀ ਖਾਣ ਵਾਲੇ ਬੰਦੇ ਆ। ਮੈਂ ਤੁਹਾਨੂੰ ਉੱਪਰ ਦਿਖਾ ਦਿਆਂ ਕਿ ਦੇਖੋ ਰਾਤ ਦਾ ਟਾਈਮ ਹੈ, ਆਹ ਦੇਖੋ ਲਾਈਟਾਂ ਜਗ ਰਹੀਆਂ, ਅੱਠ ਵਜੇ ਦਾ ਟਾਈਮ ਹੈ। ਹਾਂ, ਮੈਂ ਦਿਖਾਉਣਾ ਬਾਈ, ਟਰੈਕਟਰ ਵੀ ਦਿਖਾਊਂਗਾ। ਰਾਸ਼ਨ ਇਕੱਠਾ ਕਰ ਰਹੇ ਆ ਸੁਲਤਾਨਪੁਰ ਲੋਧੀ, ਪੱਟੀ, ਤਰਨਤਾਰਨ, ਸ੍ਰੀ ਅੰਮ੍ਰਿਤਸਰ ਸਾਹਿਬ ਦਾ ਏਰੀਆ, ਫਾਜ਼ਿਲਕਾ, ਜਲਾਲਾਬਾਦ ਦਾ ਏਰੀਆ, ਪੰਜਾਬ ਦੇ ਵਿੱਚ ਜਿਹੜਾ ਵੀ ਏਰੀਆ ਇਸ ਟਾਈਮ ਡੁੱਬਿਆ ਹੋਇਆ, ਹੜ੍ਹਾਂ ਦੀ ਮਾਰ ਦੇ ਹੇਠ ਆਇਆ। ਮੈਂ ਅੱਗੇ ਵੀ ਗੱਲ ਕਰ ਰਿਹਾ ਸੀ ਦਿਨੇ ਇੱਕ ਇੰਟਰਵਿਊ ਦੇ ਵਿੱਚ ਕਿ ਪੰਜਾਬ ਉਹ ਸਟੇਟ ਹੈ, ਜਦੋਂ ਦੁਨੀਆ ਦੇ ਵਿੱਚ ਕੋਈ ਆਫਤ ਆਉਂਦੀ ਹੈ ਤਾਂ ਪੰਜਾਬੀ ਜਿਹੜੇ ਹੈ ਉਹ ਮਦਦ ਦੇ ਵਾਸਤੇ ਹੱਥ ਵਧਾਉਂਦੇ ਹੈ, ਚਾਹੇ ਜਹਾਜ਼ਾਂ ਰਾਹੀਂ ਜਾਣਾ ਪਵੇ, ਚਾਹੇ ਬੱਸਾਂ ਗੱਡੀਆਂ ਰਾਹੀਂ ਜਾਣਾ ਪਵੇ, ਚਾਹੇ ਆਪਣੇ ਵਹੀਕਲਾਂ ਰਾਹੀਂ ਜਾਣਾ ਪਵੇ। ਆਹ ਸਾਡੇ ਵੀਰ ਦੇਖੋ, ਹਰ ਇੱਕ ਬੰਦਾ ਇਸ ਵੇਲੇ ਆਪਣੀ ਆਰਾਮ ਦੀ ਰੋਟੀ ਖਾ ਕੇ ਤੇ ਆਰਾਮ ਨਾਲ ਸੌਂ ਰਿਹਾ ਹੋਣਾ। ਆਹ ਸਾਡੇ ਵੀਰਾਂ ਨੇ ਉਪਰਾਲਾ ਕੀਤਾ ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ। ਇਹ ਉਪਰਾਲੇ ਸਾਡੇ ਉਹਨਾਂ ਪਰਿਵਾਰਾਂ ਵਾਸਤੇ, ਉਹਨਾਂ ਭੈਣਾਂ ਭਰਾਵਾਂ ਵਾਸਤੇ ਦਿਨ ਰਾਤ ਚੌਵੀ ਘੰਟੇ ਕੀਤੇ ਜਾਣੇ ਚਾਹੀਦੇ ਆ। ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾਉਣਾ।
ਹਾਂਜੀ, ਆਟਾ ਕਿੱਥੇ ਆ?
ਇਹ ਦੇਖੋ ਚਾਚਾ ਜੀ, ਸਤਿ ਸ਼੍ਰੀ ਅਕਾਲ।
ਹਾਂ ਹਾਂ, ਬਸ।
ਇਹ ਮੇਰਾ ਭਰਾ ਗੁਰਮੇਲ।
ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ।
ਸਾਰੇ ਮਿਹਨਤਕਸ਼ ਲੋਕ ਹੈ, ਸਾਰੇ ਜਿਹੜੇ ਹੈ ਇਹ ਆਪਣੀ ਰੋਟੀ ਰੋਜੀ ਆਪਣੀ ਖੇਤੀਬਾੜੀ ਦੇ ਵਿੱਚੋਂ ਆਪਣੇ ਸਾਧਨਾਂ ਦੇ ਜ਼ਰੀਏ ਕਮਾ ਕੇ ਖਾਣ ਵਾਲੇ ਹੈ। ਪਰ ਦੇਖੋ ਰਾਤ ਦੇ ਅੱਠ ਵਜੇ ਤੋਂ ਉੱਪਰ ਦਾ ਟਾਈਮ ਹੋ ਗਿਆ। ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਗਲੀ ਗਲੀ ਫਿਰ ਕੇ, ਮਹੱਲੇ ਮਹੱਲੇ ਫਿਰ ਕੇ, ਮੈਂ ਇੱਕ ਵਾਰ ਫੇਰ ਦੂਰ ਤੋਂ ਦਿਖਾ ਦਿਆਂ ਤੁਹਾਨੂੰ ਕਿ ਦੇਖੋ ਰਾਤ ਦੇ ਅੱਠ ਵਜੇ ਤੋਂ ਵੱਧ ਦਾ ਟਾਈਮ ਹੋ ਗਿਆ। ਮੈਂ ਨੌ ਵੀ ਕਹਿ ਸਕਦਾ, ਦਸ, ਗਿਆਰਾਂ, ਬਾਰਾਂ ਵੀ, ਨਹੀਂ, ਅੱਠ ਵਜੇ ਤੋਂ ਵੱਧ ਦਾ ਟਾਈਮ ਹੋ ਗਿਆ। ਮਦਦ ਵਾਸਤੇ ਜਿਹੜੇ ਹੱਥ ਹੈ ਉਹ ਵੱਧ ਰਹੇ ਹੈ, ਕਿਉਂਕਿ ਪੰਜਾਬ ਜਿਹੜਾ ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ, ਤੇ ਪੰਜਾਬ ਉਹ ਧਰਤੀ ਹੈ ਕਿ ਦੁਨੀਆ ਭਰ ਦੇ ਵਿੱਚ ਕਿਤੇ ਵੀ ਕੋਈ ਆਫਤ ਆਵੇ ਤਾਂ ਮਦਦ ਵਾਸਤੇ ਜਿਹੜੇ ਹੱਥ ਉਹ ਸਭ ਤੋਂ ਪਹਿਲਾਂ ਵੱਧਦੇ, ਉਹ ਪੰਜਾਬ ਦੇ ਵਿੱਚੋਂ ਵੱਧਦੇ ਹੈ। ਇਸ ਵੇਲੇ ਸਾਡੇ ਵੱਡੇ ਭਾਗ ਹੈ ਕਿ ਮੈਂ ਕਹਿੰਦਾ ਵਧਾਈ ਦੇ ਪਾਤਰ ਹੈ ਸਾਡੇ ਮਿੱਤਰ, ਹੌਸਲਾ ਅਫਜ਼ਾਈ ਦੇ ਪਾਤਰ ਹੈ ਕਿ ਅਸੀਂ ਬੇਸ਼ੱਕ ਆਪਣੀ ਰੋਟੀ ਖਾ ਕੇ ਇਸ ਤੋਂ ਬਾਅਦ ਸੌਣ ਵਾਲੇ ਸੀ, ਪਰ ਇਹ ਹੁਣ ਤੱਕ ਮੈਨੂੰ ਨਹੀਂ ਪਤਾ ਕਿ ਰੋਟੀ ਖਾਧੀ ਹੈ ਨਹੀਂ ਖਾਧੀ। ਪੰਮੇ ਬਾਈ, ਰੋਟੀ ਥੋੜੀ ਥੋੜੀ ਛਕ ਲਈ ਹੈ।
ਨਹੀਂ ਨਹੀਂ, ਬਸ।
ਨਹੀਂ, ਬਸ ਬਸ
ਬਹੁਤ ਬਹੁਤ ਧੰਨਵਾਦ। ਕਦੋਂ ਤੋਂ ਲੱਗੇ, ਕਿੰਨੇ ਦਿਨ ਹੋ ਗਏ ਤੁਹਾਨੂੰ ਲੱਗਿਆ ਨੂੰ?
ਦੋ ਦਿਨ ਹੋ ਗਏ।
ਦੋ ਦਿਨ।
ਹਾਂਜੀ ਹਾਂਜੀ।
ਕਿੱਥੇ ਕਿੱਥੇ ਜਾ ਰਹੇ ਹੋ ਤੁਸੀਂ, ਮਤਲਬ ਕਿਹੜੇ ਕਿਹੜੇ ਏਰੀਆ ਦੇ ਵਿੱਚ ਜਾ ਰਹੇ ਹੋ ਤੁਸੀਂ?
ਅਸੀਂ ਇੱਕ ਤਾਂ ਸੁਲਤਾਨਪੁਰ ਲੋਧੀ ਜਾ ਰਹੇ ਹਾਂ ਜੀ।
ਸੁਲਤਾਨਪੁਰ ਲੋਧੀ, ਤਰਨਤਾਰਨ ਦੇ
ਹਾਂਜੀ, ਇੱਕ ਤਰਨ ਤਾਰਨ।
ਤਰਨ ਤਾਰਨ ਕੋਲੇ
ਸੁਲਤਾਨਪੁਰ ਲੋਧੀ,
ਹਾਂਜੀ, ਮੁੰਡਾ ਪਿੰਡ।
ਮੁੰਡਾ ਪਿੰਡ ਜੀ ਜਿਹੜਾ ਬਾਹਲਾ।
ਮੁੰਡਾ ਪਿੰਡ, ਮੁੰਡਾ ਪਿੰਡ, ਠੀਕ ਹੈ ਠੀਕ ਹੈ।
ਹਾਂਜੀ
ਮੈਂ ਤਾਂ ਸਾਰਾ ਘੁੰਮਿਆ ਹੋਇਆ ਕਿਉਂਕਿ ਮੈਂ ਇਹ ਸਾਰੇ ਮੈਨੂੰ ਜਾਣਦੇ ਆ, ਮੈਂ ਆਪਣੀ ਸਿੰਗਿੰਗ ਫੀਲਡ ਦੇ ਵਿੱਚ ਅਣਖੀਲਾ ਸਾਹਿਬ ਦੇ ਨਾਲ
ਹਾਂਜੀ ਹਾਂਜੀ। ਬਾਕੀ ਜਿੱਥੇ ਵੱਧ ਲੋੜ ਹੋਈ ਉੱਥੇ ਜਾਵਾਂਗੇ, ਚਾਹੇ ਚਾਰ ਦਿਨ ਸਾਨੂੰ ਵੱਧ ਲੱਗ ਜਾਣਾ।
ਹਾਂ, ਉੱਥੇ
ਗਾਂਹ ਜਿੰਨਾ ਚਿਰ ਰਾਸ਼ਨ ਨਹੀਂ ਪਹੁੰਚਿਆ ਉਹਨਾਂ ਚਿਰ ਜ਼ਰੂਰ ਪਹੁੰਚਾਵਾਂਗੇ, ਚਾਹੇ
ਜੀ।
ਜਿੰਨਾ ਚਿਰ ਆਪਣੇ ਇੱਥੋਂ ਸਾਰਾ ਇਕੱਠਾ ਨਹੀਂ ਹੁੰਦਾ ਜੀ ਸਮਾਨ, ਉਨਾ ਚਿਰ ਹੀ ਆਪਾਂ ਇਕੱਠਾ ਕਰਕੇ ਸਾਰਾ ਭਾਵੇਂ ਦੀ ਪਰਸੋਂ ਤੱਕ ਜਾਣਾ ਪੈ
ਸਾਨੂੰ ਹਫ਼ਤਾ ਲੱਗ ਜੇ, ਕੋਈ ਦਿੱਕਤ ਨਹੀਂ। ਹਾਂਜੀ,
ਸਾਨੂੰ ਭਾਵੇਂ ਦਸ ਦਿਨ ਲੱਗ ਜਾਣ।
ਜੇ। ਹਾਂਜੀ, ਤੇ
ਹਾਂ, ਉੱਥੇ ਗਾਂਹ ਜਮਾਂ
ਓਕੇ,
ਜ਼ਰੂਰ ਸਾਰਾ ਸਮਾਨ ਪਹੁੰਚਾਵਾਂਗੇ।
ਸਿਰੇ ਤੱਕ ਪਹੁੰਚਾਵਾਂਗੇ ਮਾਲ ਜਿ- ਜਿੱਥੇ ਤੱਕ ਜੇ।
ਕਿਆ ਬਾਤ ਹੈ।
ਹਾਂਜੀ
ਚਲੋ ਜੀ, ਆਹ ਦੇਖੋ ਛੋਟੇ ਛੋਟੇ ਬੱਚੇ ਨਾਲ ਮਿਹਨਤ ਕਰ ਰਹੇ ਆ। ਇਹ ਸਾਡੇ ਚਾਚਾ ਜੀ ਬੈਠੇ ਆ, ਇਹ ਮੇਰੇ ਚਾਚਾ ਜੀ ਦਾ ਬੇਟਾ ਹੈ ਗੁਰਮੇਲ ਸਿੰਘ।
ਇਹ ਪੰਮਾ ਬਾਈ ਜੀ ਹੈ ਤੇ ਇਹ ਮਿੱਤਰ ਸਾਡੇ। ਇਹ ਮੈਂ ਦੱਸਿਆ ਕਿ ਪੂਰੀ ਮਿਹਨਤ ਮੁਸ਼ੱਕਤ ਕਰਨ ਵਾਲੇ ਬੰਦੇ, ਆਪਣੀ ਕਮਾ ਕੇ ਖਾਣ ਵਾਲੇ ਬੰਦੇ ਆ। ਇਹ ਨਹੀਂ ਕਿਉਂਕਿ ਘਰਾਂ ਦੇ ਵਿੱਚੋਂ ਇਹ ਲੱਖਾਂਪਤੀ ਹੈ, ਕਰੋੜਾਂਪਤੀ ਹੈ, ਸਾਰੇ ਬੰਦੇ ਨੂੰ ਆਪਣੀ ਰੋਟੀ ਰੋਜੀ ਦਾ ਫਿਕਰ ਹੁੰਦਾ। ਪਰ ਰਾਤ ਦੇ ਅੱਠ ਵਜੇ ਤੋਂ ਉੱਪਰ ਦਾ ਟਾਈਮ ਹੋ ਗਿਆ, ਹਲੇ ਮੇਰੇ ਘਰ ਤੱਕ, ਸਾਡੇ ਘਰ ਤੱਕ ਪਹੁੰਚੇ ਆ ਇਹ। ਇਸ ਤੋਂ ਅੱਗੇ ਕਿੱਥੋਂ ਤੱਕ ਜਾਣਾ ਮੈਨੂੰ ਪਤਾ ਕਿ ਪੰਮੇ ਹੋਰਾਂ ਦਾ ਘਰ ਜਿਹੜਾ ਉਹ ਮੇਰੇ ਘਰ ਤੋਂ ਕਾਫੀ ਦੂਰ ਹੈ। ਅਜੇ ਸਾਰੀ ਗਲੀ ਕਰਨੀ ਹੈ ਇਹ।
ਹਾਂਜੀ ਹਾਂਜੀ, ਸਾਰੀ ਗਲੀ ਕੱਢ
ਸਾਰੀ ਗਲੀ
ਰਾਤ ਦੇ ਮਤਲਬ ਦਸ ਗਿਆਰਾਂ ਵੱਜ ਜਾਣਗੇ ਤੁਹਾਨੂੰ।
ਦਸ ਗਿਆਰਾਂ ਵੱਜ ਜਾਣਗੇ। ਆਪਣੇ ਆਪਣੇ ਘਰ ਸਾਰੇ ਕੱਢਾਂਗੇ ਇੱਧਰ ਅੱਜ।
ਠੀਕ, ਸਾਰੇ ਘਰ ਕੱਢ ਕੇ।
ਹਾਂਜੀ, ਸੁਬਾਹ ਆਪਣੇ ਘਰ ਕੱਢ ਕੇ, ਨਰਵਾਣਾ ਵਾਲੇ ਘਰ ਕੱਢ ਕੇ, ਉੱਥੇ ਮੱਲਾ ਸਿੰਘ ਵਾਲੇ ਕੱਢਾਂਗੇ ਕੱਲ੍ਹ।
ਇੱਕ ਹੁਣ ਮੌਸਮ ਸਾਫ ਆ ਨਾ ਜੀ, ਤਾਂ ਕਰਕੇ ਬਸ ਆ ਸਾਰਾ।
ਅੱਛਾ, ਨਰਵਾਣਾ ਦੇ ਘਰ ਕੱਢਣੇ ਹਲੇ, ਮਤਲਬ ਕਿ ਸਾਡਾ ਇੱਕ ਜੈਤੋ ਮੰਡੀ ਦਾ ਏਰੀਆ ਸਾਡੇ ਥਾਣੇ ਵਾਲੀ ਸਾਈਡ ਦਾ, ਉਹ ਜਿਹੜਾ ਅੱਡੋ ਅੱਡੀ ਜਿਵੇਂ ਆਪਾਂ ਗੋਤਾਂ ਦੀ ਜਾਤਾਂ ਦੀ ਗੱਲ ਕਰਦੇ ਹਾਂ, ਨਰਵਾਣਾ ਦਾ ਸਾਡੇ ਜੱਟ ਕੈਟਾਗਰੀ, ਸਾਡੇ ਮਤਲਬ ਜ਼ਿਮੀਂਦਾਰ ਕੈਟਾਗਰੀ ਦੇ ਸਾਡੇ ਵੀਰ ਹੈ, ਉਹ ਏਰੀਆ।
ਹਾਂਜੀ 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 ਹਾਂਜੀ।
ਤੇ ਹੁਣ ਤੱਕ ਮਦਦ ਵੀ ਦੇਖੋ ਬਹੁਤ ਹੋ ਚੁੱਕੀ ਹੈ। ਇਹ ਮਦਦ ਬਹੁਤ ਨਹੀਂ ਹੈ, ਬਹੁਤ ਥੋੜੀ ਹੈ। ਇੰਨਾ ਇੰਨਾ ਰਾਸ਼ਨ ਰਾਸ਼ਨ ਲਾ ਆਏ ਹੋ?
ਇੰਨਾ ਰਾਸ਼ਨ ਅਸੀਂ ਲਾਹ ਆਏ ਡੇਰੇ 'ਚ ਜੀ। ਹਾਂਜੀ, ਪੰਜਾਹ ਗੱਟਿਆਂ ਤੋਂ ਪਲੱਸ ਅਜੇ ਅਸੀਂ ਕਣਕ ਦੇ ਡੇਰੇ 'ਚ ਲਾਹ ਆਏ, ਜੋ ਕਿ ਆਟਾ ਪੀਸੀ ਜਾਂਦੇ ਚੱਕੀ ਨਾਲ ਉੱਥੇ, ਤੇ ਦਸ ਦਸ ਕਿਲੋ ਦੀ ਪੈਕਿੰਗ ਕਰਕੇ ਅਸੀਂ
ਪੰਜਾਹ ਗੱਟਾਂ ਦਾ ਪਲੱਸ ਅਸੀਂ ਮੰਨ ਕੇ ਚੱਲੋ ਲਾ
ਅੱਛਾ
ਹਰੇਕ ਦੇ ਇੱਕ ਇੱਕ ਮੈਂਬਰ ਨੂੰ ਫੜਾ ਕੇ ਆਉਣਾ ਘਰ ਨੂੰ।
ਅੱਛਾ, ਪੈਕਿੰਗ ਬਣਾ ਰਹੇ ਹੋ ਵੱਖਰੀ?
ਪੈਕਿੰਗ ਵੱਖਰੀ ਆ, ਦਸ ਦਸ ਕਿਲੋ ਦੀ ਪੈਕਿੰਗ ਹੋਊਗੀ, ਉਹਦੇ ਵਿੱਚ ਖੰਡ ਅੱਡ ਦੀ ਪੈਕਿੰਗ ਹੋਊਗੀ, ਚਾਹ ਪੱਤੀ ਅੱਡ,
ਹਾਂ, ਵਾਹ ਜੀ ਵਾਹ।
ਰਾਸ਼ਨ ਉਦੋਂ ਬਾਅਦ ਜਿਵੇਂ ਰਾਸ਼ਨ ਹੋ ਗਿਆ, ਨੂਣ ਮਿਰਚ, ਉਹ ਪੈਕਿੰਗ ਨਾਲ ਨਾਲ ਲੋੜ
ਕੋਈ ਵੀ ਲੋੜ ਵਾਲੀ ਚੀਜ਼ ਹੋਈ ਸਾਰਾ ਨਾਲ।
ਪੈਕਿੰਗ ਥਰੂ ਜਾਣਾ ਸਾਰਾ ਸਮਾਨ।
ਮੁਤਾਬਕ ਹਰੇਕ ਬੰਦੇ ਨੂੰ ਦੇਣਾ।
ਅੱਛਾ, ਲੂਣ ਪੈਕਿੰਗ, ਆਟਾ, ਦਾਲ, ਸਾਰੀ ਪੈਕਿੰਗ ਬਣਾ ਰਹੇ ਹੋ।
ਹਾਂਜੀ, ਦਸ ਦਸ ਕਿਲੋ ਦੀ ਪੈਕਿੰਗ ਕਰਾਤੀ ਤੇ ਸਾਰੇ ਹਰੇਕ ਘਰ ਨੂੰ ਇੱਕ ਇੱਕ
ਵਾਹ, ਜਿਉਂਦੇ ਵਸਦੇ ਰਹੋ ਯਾਰ। ਮੈਂ
ਇਹ ਨਹੀਂ ਵੀ ਇੱਕ ਬੰਦੇ ਨੂੰ ਸਾਰਾ ਰਾਸ਼ਨ ਆ ਜਾਊਗਾ,
ਥੈਲੀ ਤੇ ਨਾਲ ਰਾਸ਼ਨ, ਆਟਾ, ਨੂਣ, ਜੋ ਵੀ ਜਿਵੇਂ ਚਾਹੀਦਾ ਗਾ,
ਪਾਣੀ, ਕੋਈ ਪਾਣੀ।
ਅੱਛਾ, ਮਤਲਬ ਪੂਰਾ ਜਿਹੜਾ ਰਸੋਈ ਦਾ ਸਮਾਨ ਹੁੰਦਾ ਹੈ।
ਪੂਰਾ ਰਸੋਈ ਦਾ ਸਮਾਨ। ਹਾਂਜੀ,
ਓਕੇ ਓਕੇ ਓਕੇ।
ਵੀ ਇੱਕ ਮੈਂਬਰ ਨੂੰ ਸਾਰਾ ਸਮਾਨ ਮਿਲਣਾ ਰਾਸ਼ਨ ਦਾ ਪੈਕਿੰਗ ਬਣਾ ਕੇ।
ਜੋ ਮਾਇਆ ਇਕੱਠੀ ਹੋ ਰਹੀ ਆ, ਇਹ ਨਾਲ ਸਾਰਾ ਰਸੋਈ ਦਾ ਸਮਾਨ ਦੇਣਾ।
ਦੇਖੋ, ਬਕਾਇਦਾ ਇੱਕ ਰਿਕਾਰਡ ਰੱਖਿਆ ਜਾ ਰਿਹਾ, ਬਕਾਇਦਾ ਰਿਕਾਰਡ ਰੱਖਿਆ ਜਾ ਰਿਹਾ ਹੈ।
ਬਕਾਇਦਾ ਰਿਕਾਰਡ ਰੱਖਿਆ ਹੋਇਆ ਸਾਰਾ।
ਮਾਇਆ ਇਕੱਠੀ ਹੋ ਰਹੀ ਹੈ, ਆਟਾ, ਦਾਲਾਂ, ਅਨਾਜ, ਲੂਣ, ਮਿਰਚ, ਖੰਡ, ਘਿਓ, ਰਸੋਈ ਦਾ ਜੋ ਵੀ ਸਮਾਨ ਹੈ, ਕਿਉਂਕਿ ਉਹ ਵੀ ਸਾਡੇ ਭੈਣ
ਹਾਂਜੀ ਹਾਂਜੀ, ਜੋ ਵੀ ਸਮਾਨ,
ਨਾਲ ਕੱਪੜੇ ਵੀ ਜਾ ਰਹੇ ਆਪਣੇ
ਭਰਾ ਹੈ।
ਕੱਪੜੇ।
ਅਣਸਿਉਂ,
ਅੱਛਾ, ਇਹ ਦੇਖੋ, ਇਹ ਦੇਖੋ, ਅਗਲੇ ਪਾਸੇ ਕੱਪੜੇ ਪਏ ਆ, ਨਾਲ ਕੱਪੜੇ ਵੀ, ਕਿਉਂਕਿ ਘਰ ਜਿਹੜੇ ਦੇਖਿਆ ਨਾ ਅਸੀਂ ਦੇਖਿਆ ਕਿ ਜਿਵੇਂ ਦਰਿਆ ਦੇ ਚੋਅ ਦੇ ਵਿੱਚ, ਜਿਹੜੇ ਦਰਿਆ ਦੇ ਵਹਿਣ ਦੇ ਵਿੱਚ ਘਰ ਆ ਗਏ ਜਾਂ ਹੜ੍ਹਾਂ ਦੇ ਵਹਿਣ ਦੇ ਵਿੱਚ ਘਰ ਆ ਗਏ, ਉਹਨਾਂ ਘਰਾਂ ਦੇ ਵਿੱਚੋਂ ਜਿਹੜਾ ਸੀ ਕੋਠੀਆਂ ਜਿਹੜੀਆਂ ਸੀ ਕਰੋੜਾਂ ਰੁਪਈਆਂ ਦੀਆਂ, ਲੱਖਾਂ ਕਰੋੜਾਂ ਦੇ ਮਕਾਨ, ਕੋਠੀਆਂ ਢਹਿ ਗਈਆਂ, ਵਹਿ ਗਈਆਂ ਹੜ੍ਹਾਂ ਦੇ ਵਿੱਚ।
ਇਹ ਸਾਰੇ ਕੱਪੜੇ ਆ ਜੀ ਉਹ ਗੱਟਿਆਂ ਦੇ ਵਿੱਚ ਆ।
ਤੇ ਸਾਡੇ ਧੰਨ ਭਾਗ ਹੈ ਕਿ ਤੁਸੀਂ ਸਾਰੇ ਜਿਹੜੇ ਸੇਵਾਦਾਰ ਵੀਰ ਹੋ, ਪੰਮੇ ਵੀਰ, ਚਾਚਾ ਜੀ, ਗੁਰਮੇਲ ਜੀ, ਸਾਰੇ ਜਿਹੜੇ ਵੀਰ ਤੁਸੀਂ ਪਹੁੰਚੇ ਹੋ, ਤੁਹਾਡਾ ਕਦਮ ਦਰ ਕਦਮ ਜਿਹੜਾ ਪ੍ਰਮਾਤਮਾ ਲੇਖੇ ਲਾਵੇ, ਤੁਹਾਡੀਆਂ ਕਮਾਈਆਂ 'ਚ ਬਰਕਤਾਂ ਪਾਵੇ ਸੱਚੇ ਪਾਤਸ਼ਾਹ। ਤੇ ਜਿਸ ਤਰ੍ਹਾਂ ਸਾਡੇ ਵੀਰ ਇਹ ਜੈਤੋ ਮੰਡੀ ਦੇ ਵਿੱਚ ਉਪਰਾਲਾ ਕਰ ਰਹੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਇਹ ਉਪਰਾਲੇ ਪਿੰਡ-ਪਿੰਡ ਕੀਤੇ ਜਾਣੇ ਚਾਹੀਦੇ ਆ, ਕਿਉਂਕਿ ਜੇ ਦੇਸ਼ ਦੁਨੀਆ ਦੇ ਵਿੱਚ ਕੋਈ ਹੜ੍ਹ ਆਵੇ, ਕੋਈ ਮੁਸੀਬਤ ਆਵੇ, ਕੋਈ ਅੱਗ ਲੱਗੇ, ਕੋਈ ਜੰਗ ਲੱਗੇ, ਜਦੋਂ ਅਸੀਂ ਪੰਜਾਬੀ ਉੱਥੇ ਹਰ ਇੱਕ ਥਾਂ ਤੇ ਪਹੁੰਚਦੇ ਹਾਂ ਨਾ, ਤਾਂ ਫਿਰ ਪੰਜਾਬ ਦੇ ਵਿੱਚ ਇਹ ਹੋ ਹੀ ਨਹੀਂ ਸਕਦਾ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਕਿ ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਪ੍ਰਸ਼ਾਦਾ ਛਕ ਲੈਂਦੇ ਥੋੜ੍ਹਾ ਥੋੜ੍ਹਾ। ਬਹੁਤ ਮਿਹਰਬਾਨੀ ਪ੍ਰਮਾਤਮਾ।
ਆਪਣੇ ਏਰੀਏ ਦਾ ਕੋਈ ਵੀਡੀਓ ਵੇਖਦਾ ਤਾਂ ਡੇਰੇ ਤੱਕ ਪਹੁੰਚਦਾ ਕੋਈ ਰਾਸ਼ਨ ਪਾਣੀ, ਤੁਹਾਡੀ ਵੀਡੀਓ ਜੇ ਕੋਈ ਵੇਖ ਰਿਹਾ ਤਾਂ ਆਪਣੇ ਏਰੀਏ ਦਾ ਉਹ ਰਾਸ਼ਨ ਪਾਣੀ ਜੋ ਵੀ ਕੋਈ ਸੇਵਾ ਕਰਨਾ ਚਾਹੁੰਦਾ ਹੈ ਆਪਣੇ ਬਾਬਾ ਬਲਦੇਵ ਮੁਨੀ ਡੇਰੇ ਦੇ ਵਿੱਚ ਪਹੁੰਚਦਾ ਕਰ ਸਕਦਾ ਹੈ।
ਗੁਰਦੁਆਰਾ ਸਿੰਘ ਸਭਾ, ਸਾਡੇ ਟਿੱਬੀ ਸਾਹਿਬ ਗੁਰਦੁਆਰਾ ਜਿਹੜਾ ਜੈਤੋ ਦਾ ਮੋਰਚਾ, ਟਿੱਬੀ ਸਾਹਿਬ ਗੁਰਦੁਆਰਾ ਸਾਡਾ ਉਹਦੇ ਨੇੜੇ, ਬਿਲਕੁਲ ਉਹਦੇ ਤੋਂ ਕੁਝ ਫਰਲਾਂਗ ਦੂਰ ਬਾਬਾ ਬਲਦੇਵ ਮੁਨੀ ਜੀ ਦਾ ਡੇਰਾ ਪੈਂਦਾ ਹੈਗਾ।
ਹਾਂ, ਬਾਬਾ ਬਲਦੇਵ
ਗੁਰਦੁਆਰਾ ਸਿੰਘ ਸਾਹਿਬ ਸਭਾ ਸਾਹਿਬ ਬਣਿਆ ਹੋਇਆ ਉੱਥੇ। ਮੈਂ ਬੇਨਤੀ ਕਰੂੰਗਾ ਕਿ ਸਾਡੇ ਇਲਾਕੇ ਦੇ ਵਿੱਚੋਂ, ਜੈਤੋ ਮੰਡੀ ਦੇ ਇਲਾਕੇ ਦੇ ਵਿੱਚੋਂ ਕੋਈ ਵੀ ਵੀਰੇ ਵੀਡੀਓ ਨੂੰ ਦੇਖ ਰਿਹਾ ਤਾਂ ਉਸ ਜਗ੍ਹਾ ਤੇ ਪਹੁੰਚਦੀ ਕਰਦੇ।
ਕੱਲ ਨੂੰ ਪਹੁੰਚ ਕਰਾਓ
ਇੱਕ ਨੰਬਰ ਬਾਈ ਬੋਲ ਦਿਓ, ਕੋਈ ਬੰਦਾ ਮਦਦ ਵਾਸਤੇ ਸੰਪਰਕ ਕਰਨਾ ਚਾਹੁੰਦਾ।
ਪੰਮੇ ਦਾ।
ਪੰਮੇ ਬਾਈ ਇੱਕ ਮਿੰਟ ਜੀ, ਦੁਬਾਰਾ ਬੋਲਿਓ।
ਅਠਾਨਵੇਂ ਪੰਜ ਸਤਵੰਜਾ ਅਠਾਨਵੇਂ ਪੰਜ ਸਤਵੰਜਾ
ਅਠਾਨਵੇਂ ਪੰਜ ਸਤਵੰਜਾ ਇਕਾਹਠ ਸੱਤ ਤਿਰਾਨਵੇਂ ਇਹ ਨੰਬਰ ਹੈ ਜੀ, ਨੋਟ ਕਰ ਲਿਓ।
ਇਕਾਹਠ ਸੱਤ ਤਰਾਨਵੇਂ। ਹਾਂਜੀ।
ਅਠਾਨਵੇਂ,
ਗੂਗਲ ਪੇ ਕਰਨਾ ਚਾਹਵੇ ਉਹ ਵੀ ਕਰ ਸਕਦੇ ਆ, ਊਂ ਸੰਪਰਕ ਕਰਨਾ ਚਾਹਣ।
ਇੱਕ ਵਾਰੀ ਫੇਰ ਬੋਲੋ, ਅਠਾਨਵੇਂ ਪੰਜ ਸਤਵੰਜਾ ਇਕਾਹਠ ਸੱਤ ਤਿਰਾਨਵੇਂ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਇਕਾਹਠ ਸੱਤ ਤਰਾਨਵੇਂ। ਹਾਂਜੀ।
ਮੈਂ ਇਹਨਾਂ ਵੀਰਾਂ ਦੀ ਠੋਕ ਕੇ ਗਰੰਟੀ ਪਾਉਂਦਾ ਕਿ ਸਾਡੇ ਗਰੀਬ ਖਾਨੇ ਆਏ ਆ, ਸਾਡੇ ਵੱਡੇ ਭਾਗ ਹੈ, ਘਰ ਘਰ ਜਾ ਰਹੇ ਆ। ਮੈਂ ਇਹਨਾਂ ਦੀ ਠੋਕ ਕੇ ਗਰੰਟੀ ਪਾਉਣਾ ਕਿ ਇਹ ਬੰਦੇ ਨਾ ਕੋਈ ਫਰਾਡ ਹੈ, ਨਾ ਕੋਈ ਬੇਈਮਾਨੀ ਹੈ, ਨਾ ਕੋਈ ਹੇਰਾ ਫੇਰੀ ਹੈ, ਨਾ ਕੋਈ ਲਾਲਚ ਹੈ। ਇਹ ਸੇਵਾਦਾਰ ਹੈ ਤੇ ਆਪਣੀ ਕਰਕੇ ਖਾਣ ਵਾਲੇ ਸਾਰੇ ਬੰਦੇ ਹੈ। ਜਿੱਥੋਂ ਤੱਕ ਵੀ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ, ਬਠਿੰਡੇ ਦੇ ਵਿੱਚੋਂ, ਸ੍ਰੀ ਮੁਕਤਸਰ ਸਾਹਿਬ ਦੇ ਵਿੱਚੋਂ, ਮੋਗਾ ਦੇ ਵਿੱਚੋਂ, ਬਾਘਾ ਪੁਰਾਣਾ ਦੇ ਵਿੱਚੋਂ, ਕੋਟਕਪੂਰਾ ਦੇ ਵਿੱਚੋਂ ਤੇ ਜੈਤੋ ਮੰਡੀ ਦੇ ਇਲਾਕੇ ਦੇ ਵਿੱਚੋਂ, ਜਿੱਥੋਂ ਕਿਤੇ ਵੀ ਤੁਸੀਂ ਕੋਈ ਮਦਦ ਹੜ੍ਹ ਪੀੜਤ ਸਾਡੇ ਜੋ ਲੋਕ ਹੈ ਸਾਡੇ ਪੰਜਾਬ ਦੇ, ਉਹਨਾਂ ਵਾਸਤੇ ਪਹੁੰਚਾਉਣਾ ਚਾਹੁੰਦੇ ਹੋ, ਜ਼ਰੂਰ ਪਹੁੰਚਾਇਓ ਜੀ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਸਤਿ ਸ਼੍ਰੀ ਅਕਾਲ ਬਾਈ।